ਇਹ ਤਸਵੀਰਾਂ ਤੁਹਾਨੂੰ ਹਲਕਾ ਰਾਏਕੋਟ ਤੋਂ ਦਿਖਾ ਰਹੇ ਹਾਂ, ਜਿੱਥੇ ਆਪ ਤੇ ਕਾਂਗਰਸ ਵਰਕਰ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਜੀ ਹਾਂ, ਇਸ ਦੀ ਵਜ੍ਹਾ ਸੁਣ ਕੇ ਤੁਸੀਂ ਵੀ ਇੱਕ ਵਾਰ ਹੈਰਾਨ ਹੋ ਜਾਓਗੇ, ਕਿਉਂਕਿ ਕੁਝ ਲੋਕਾਂ ਦੇ ਸੱਤਾ ਦਾ ਨਸ਼ਾ ਇੰਨਾ ਦਿਮਾਗ ਨੂੰ ਚੜ ਗਿਆ ਕਿ ਉਹ ਹੁਣ ਆਮ ਲੋਕਾਂ ਨੂੰ ਤਾਂ ਕੀੜੇ ਮਕੌੜੇ ਸਮਝਦੇ ਨੇ। ਇਸ ਦੀ ਤਾਜ਼ਾ ਉਦਾਹਰਨ ਹਲਕਾ ਰਾਏਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸ ਵਰਕਰਾਂ ਨੇ ਦੱਸਿਆ ਕਿ ਬੀਤੇ 2 ਦਿਨ ਪਹਿਲਾਂ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਡਾਕਟਰ ਅਮਰ ਸਿੰਘ ਹੋਰਾਂ ਦਾ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਜਾ ਰਹੇ ਸਨ। ਇਸ ਦੇ ਵਿਚਾਲੇ ਹੀ ਰਾਏਕੋਟ ਤੋਂ ਵਿਧਾਇਕ ਹਾਕਮ ਸਿੰਘ ਠੇਕੇਦਾਰ ਹੋਰਾਂ ਦੇ ਮੁੰਡੇ ਵੱਲੋਂ ਕਾਂਗਰਸੀਆਂ ਦੀ ਬੱਸ ਨੂੰ ਘੇਰਾ ਪਾਇਆ ਗਿਆ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਮੀਡੀਆ ਦੇ ਕੈਮਰੇ ਅੱਗੇ ਆ ਕੇ ਕਾਂਗਰਸੀ ਵਰਕਰਾਂ ਨੇ ਵਿਧਾਇਕ ਦੇ ਮੁੰਡੇ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਵਿਧਾਇਕ ਦੇ ਮੁੰਡੇ ਵੱਲੋਂ ਬੱਸ 'ਚ ਬੈਠੀਆਂ ਬੀਬੀਆਂ ਨੂੰ ਵੀ ਦਬਕੇ ਮਾਰੇ ਗਏ ਨੇ। ਇਸ ਦੇ ਨਾਲ ਹੀ ਪੁਲਿਸ ਦੀ ਸ਼ਾਇ ਤੇ ਗਲਤ ਵੀ ਬੋਲਿਆ ਗਿਆ। ਇਸ ਤੋਂ ਇਲਾਵਾ ਅੱਗੇ ਜੋ ਕਿਹਾ ਉਹ ਵੀ ਸੁਣੋ।
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕੀ ਮਾਮਲਾ ਬੈਠੇ ਹੋ, ਕੀ ਵਜ੍ਹਾ ਹੈ?
ਇਹ ਹੈਗੇ ਜੀ ਆਪਣਾ ਰਾਏਕੋਟ ਥਾਣਾ ਸਿਟੀ ਰਾਏਕੋਟ ਦੇ ਬਾਹਰ ਅਸੀਂ ਬੈਠੇ ਹਾਂ, ਧਰਨੇ ਤੇ ਬੈਠੇ ਹਾਂ। ਮਸਲਾ ਹੈਗਾ ਜੀ ਸਾਡੇ ਕੁਝ ਬੰਦਿਆਂ ਨੂੰ, ਇੱਕ ਇੱਥੇ ਸਾਡੇ MLA ਆ, ਉਹਨਾਂ ਦੇ ਜਿਹੜੇ ਬੇਟੇ ਆ, ਉਹਨਾਂ ਨੇ ਸਾਡੇ ਕੁਝ ਬੰਦਿਆਂ ਦੀਆਂ ਬੱਸਾਂ ਘੇਰ ਕੇ, ਜਿਹਦੇ ਵਿੱਚ ਲੇਡੀਜ਼ ਵਗੈਰਾ ਸਾਰੇ ਵਿੱਚ ਉਹਦੇ ਵਿੱਚ ਹਾਜ਼ਰ ਸੀ, ਮੌਜੂਦ ਸੀ, ਉਹਨਾਂ ਦੀ ਬੱਸ ਘੇਰ ਕੇ ਰੋਕ ਕੇ ਉਹਨਾਂ ਨੂੰ ਨਾਲ ਉਹਨਾਂ ਦੇ ਸਰਕਾਰੀ ਗੱਡੀ ਲੈ ਕੇ, ਨਾਲ ਉਹਨਾਂ ਦੇ ਗਨਮੈਨ ਉਹਨਾਂ ਨੂੰ ਲੈ ਕੇ ਉਹਨਾਂ ਨੇ ਸਾਡੇ ਬੰਦਿਆਂ ਦੀਆਂ ਜਿਹੜੀਆਂ ਲੇਡੀਜ਼ ਸੀਗੀਆਂ ਉਹਨਾਂ ਦੀ ਬੱਸ ਘੇਰੀ ਔਰ ਬੱਸ ਘੇਰ ਕੇ ਉਹਨਾਂ ਨੇ ਭੱਦੀ ਸ਼ਬਦਾਵਲੀ, ਉਹਨਾਂ ਨੂੰ ਗਲਤ ਰਵੱਈਆ ਉਹਨਾਂ ਦਾ ਜਿਹੜਾ ਉਹਨਾਂ ਨੇ ਵਰਤਿਆ, ਸਾਡੀ ਲੇਡੀਜ਼ ਨਾਲ ਦੁਰਵਿਹਾਰ ਕੀਤਾ, ਉਹਨਾਂ ਨੂੰ ਨਜਾਇਜ਼ ਤੌਰ 'ਤੇ ਭੱਦੀ ਸ਼ਬਦਾਵਲੀ ਜਿਹੜੀ ਉਹਨਾਂ ਵੱਲੋਂ ਵਰਤੀ ਗਈ ਹੈ।
ਇਹ ਕੌਣ ਸੀਗਾ ਬੰਦਾ?
ਇਹ ਹੈਗੇ ਜੀ ਹਾਕਮ ਸਿੰਘ ਠੇਕੇਦਾਰ ਆ ਜਿਹੜੇ, ਉਹਨਾਂ ਦੇ ਬੇਟੇ ਆ ਜੀ, ਤੇ ਉਹਨਾਂ ਨੇ ਬੱਸ ਘੇਰੀ ਸੀ, ਉਹਨਾਂ ਨੇ ਗਾਲਾਂ ਕੱਢੀਆਂ ਸੀ।
ਵਜ੍ਹਾ ਕੀ ਹੈ ਘੇਰਨ ਦੀ?
ਵਜ੍ਹਾ ਜੀ ਹੁਣ ਇਹ ਤਾਂ ਹੁਣ ਉਹੀ ਦੱਸ ਸਕਦੇ ਆ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਕਿਹੜੀ ਚੀਜ਼ ਦਾ ਗੁੱਸਾ ਸੀ ਜਾਂ ਕੀ ਉਹਨਾਂ ਦੀ ਰੰਜਿਸ਼ ਹੈਗੀ ਆ ਕੀ ਨਹੀਂ, ਉਹ ਤਾਂ ਹੁਣ ਉਹੀ ਦੱਸ ਸਕਦੇ ਆ।
ਕੋਈ ਮਾਰਕੁੱਟ ਵਗੈਰਾ ਵੀ ਹੋਈ ਹੈ?
ਨਹੀਂ ਜੀ, ਫਿਲਹਾਲ ਤਾਂ ਉਹ ਗਾਲਾਂ ਕੱਢ ਕੇ ਗਏ ਆ ਜੀ।
ਕਿੰਨਾਂ ਨੂੰ ਕੱਢੀਆਂ ਗਾਲਾਂ?
ਸਾਡੀ ਲੇਡੀਜ਼ ਸੀਗੇ ਜੀ, ਔਰਤਾਂ ਸੀਗੀਆਂ ਸਾਡੀਆਂ ਤੇ ਸਾਡੇ ਬੰਦੇ ਸੀਗੇ ਸਾਰੇ।
ਤੇ ਕਿੰਨੇ ਕੁ ਬੰਦੇ ਹੁਣ ਮੰਨ ਲਓ ਤੁਸੀਂ ਕਿਹੜੇ ਸ਼ਹਿਰ ਤੇ ਬੈਠੇ ਹੋ, ਕਿਹੜੇ?
ਇਹ ਸਾਰਾ ਕੱਚਾ ਕਿਲ੍ਹਾ ਤੇ ਸਾਰੇ ਰਾਏਕੋਟ ਦੇ ਹੀ ਆ ਜੀ, ਪੂਰੇ ਸ਼ਹਿਰ ਰਾਏਕੋਟ ਦੇ ਸਾਡੇ ਕੌਂਸਲਰ ਸਾਹਿਬਾਨ, ਸਾਡੇ ਜਿੰਨੇ ਵੀ ਵਾਰਡ ਦੇ ਲੇਡੀਜ਼।
ਕਦੋਂ ਦੀ ਘਟਨਾ?
ਇਹ ਹੈਗੀ ਆ ਜੀ 14 ਤਰੀਕ ਸ਼ਾਮ ਦੀ ਘਟਨਾ।
ਤੇ ਕੰਪਲੇਂਟ ਲਿਖਾਈ ਸੀ ਪੁਲਿਸ?
ਕੰਪਲੇਂਟ ਉਦਣ ਸ਼ਾਮ ਨੂੰ ਜਦੀ ਅਸੀਂ ਅੱਧੇ ਘੰਟੇ ਬਾਅਦ ਦਰਖਾਸਤ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਨੂੰ ਇੱਥੇ ਥਾਣਾ ਸਿਟੀ ਰਾਏਕੋਟ ਦੇ ਵਿੱਚ ਦੇ ਦਿੱਤੀ ਸੀ, ਤੇ ਪਰ ਉਹਦੇ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਇਸ ਕਰਕੇ ਧਰਨਾ ਲਾਇਆ?
ਇਸ ਕਰਕੇ, ਹਾਂਜੀ, ਇਸ ਕਰਕੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਆ, ਜਿਹੜੇ 2 ਦਿਨ ਹੋ ਗਏ ਐਡੀ ਕਾਰਵਾਈ।
ਕਾਰਵਾਈ ਕਿਉਂ ਨਹੀਂ ਹੋ ਰਹੀ?
ਭਾਜੀ ਕੋਈ ਪ੍ਰੈਸ਼ਰ ਹੀ ਆ ਜੀ, ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਇੱਕ ਪੋਲੀਟੀਕਲ ਪ੍ਰੈਸ਼ਰ ਹੀ ਬਣਾਇਆ ਗਿਆ ਵੀ ਜਿਹੜਾ ਇਹਨਾਂ ਨੇ।
ਜੇ ਕਾਰਵਾਈ ਨਾ ਹੋਈ ਫਿਰ ਕੀ ਅਗਲਾ?
ਭਾਈ, ਸਾਡਾ ਲਗਾਤਾਰ ਧਰਨਾ ਅਸੀਂ ਕੰਟੀਨਿਊ ਚਲਾ ਕੇ ਰੱਖਾਂਗੇ।
ਠੀਕ ਹੈ।
ਪੂਰਾ ਸਾਡਾ ਧਰਨਾ ਇਹ ਲਗਾਤਾਰ ਚੱਲੂਗਾ ਜਿੰਨਾ ਟਾਈਮ ਸਾਨੂੰ, ਸਾਡੀਆਂ ਔਰਤਾਂ ਨੂੰ, ਸਾਡੀਆਂ ਮਾਤਾਵਾਂ ਭੈਣਾਂ ਨੂੰ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਅਸੀਂ ਕੰਟੀਨਿਊਸਲੀ ਇਹ ਜਿਹੜਾ ਧਰਨਾ ਇਹ ਚਲਾ ਕੇ ਰੱਖਾਂਗੇ।
ਮੇਰਾ ਨਾਮ ਸੁਖਪਾਲ ਸਿੰਘ, ਸਰਪੰਚ ਪਿੰਡ ਬੋਲੋ।
ਕੀ ਪ੍ਰੋਬਲਮ ਹੈ? ਕਿਉਂ ਤੁਸੀਂ ਧਰਨਾ ਲਾਇਆ ਹੋਇਆ ਇੱਥੇ?
14 ਤਰੀਕ ਦੀ ਸ਼ਾਮ ਦੀ ਗੱਲ ਆ, ਸਾਡੇ ਡਾਕਟਰ ਅਮਰ ਸਿੰਘ ਜੀ ਦੇ ਕਾਗਜ਼ ਭਰਨੇ ਸੀ, ਦਾਖਲ ਕਰਨੇ ਸੀ। ਇੱਕ ਬੱਸ ਸਾਡੀ ਉੱਥੇ ਗਈ ਸੀਗੀ, ਸਾਰੇ ਹਲਕੇ 'ਚ ਬੱਸਾਂ ਗਈਆਂ ਸੀ, ਪਰ ਇੱਕ ਰਾਏਕੋਟ ਸ਼ਹਿਰ ਦੀ ਜਿਹੜੀ 'ਚ ਲੇਡੀਜ਼ ਸੀਗੀਆਂ, ਕੁਛ ਜੈਂਟਸ ਸੀਗੇ, ਜਦੋਂ ਉਹ ਨਾਅਰੇ ਮਾਰਦੇ ਆ ਰਹੇ ਸੀ ਬੱਸ ਦੇ ਵਿੱਚ, ਤਾਂ ਜਿਹੜਾ ਇੱਥੋਂ ਦਾ MLA ਆ ਠੇਕੇਦਾਰ ਹਾਕਮ ਸਿੰਘ, ਉਹਦਾ ਬੇਟਾ ਵਾ, ਉਹਨੇ ਉਹਨਾਂ ਨੂੰ ਬੱਸ ਰੋਕ ਕੇ ਆਪਦਾ ਗਨਮੈਨ ਲੈ ਕੇ ਉਹਨਾਂ ਨੂੰ ਧਮਕਾਇਆ ਵੀ ਤੁਸੀਂ ਨਾਅਰੇ ਕਿਵੇਂ ਮਾਰ ਰਹੇ ਹੋ। ਹਲਕੇ ਕਾਂਗਰਸ ਪਾਰਟੀ ਦੇ ਉਹ ਸਾਰੇ ਸਾਡੇ ਕੌਂਸਲਰ ਵੀ ਆ ਉਹ ਲੇਡੀਜ਼, ਅਤੇ ਉਹਦੇ ਨਾਲ ਦੀਆਂ ਜਿਹੜੀਆਂ ਜਨਾਨੀਆਂ ਉਹਨੂੰ ਲੈ ਕੇ ਗਈ ਸੀਗੀ, ਉਹ ਸਾਰੇ ਕਾਂਗਰਸ ਪਾਰਟੀ ਦੇ ਨਾਅਰੇ ਮਾਰਦੇ ਸੜਕ 'ਤੇ ਜਾ ਰਹੇ ਸੀਗੇ ਬੱਸ ਦੇ ਵਿੱਚ, ਅਤੇ ਉਹਨਾਂ ਨੂੰ ਘੇਰ ਕੇ ਦਬਕਾਇਆ ਗਿਆ ਅਤੇ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ।
ਠੀਕ।
ਅਤੇ ਹੁਣ ਵੀ ਉਹਨਾਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ ਵੀ ਆਪਦੀ ਕੰਪਲੇਂਟ ਵਾਪਸ ਲਓ, ਨਹੀਂ ਤਾਂ ਤੁਹਾਡੇ 'ਤੇ ਅਸੀਂ ਜਿਹੜਾ ਹੈਗਾ ਵਾ ਹੋਰ ਜਿਹੜਾ ਕੋਈ ਝੂਠਾ ਪਰਚਾ ਦਰਜ ਕਰਾ ਕੇ ਤੁਹਾਨੂੰ ਅੰਦਰ ਕਰਾਵਾਂਗੇ।
ਠੀਕ, ਓਕੇ।
ਫਿਰ ਵੀ ਗੱਲਬਾਤ ਨਾਲ ਹੀ ਹੋਣਾ ਹੈ। ਟੇਬਲ ਤੇ ਬੈਠ ਕੇ ਹੱਲ ਹੋਣਾ ਹੈ।
ਹਾਂਜੀ, ਇਧਰ ਤੁਸੀਂ ਦੱਸੋ ਜੀ, ਸਿਆਣੇ ਤੁਸੀਂ ਦੱਸੋ ਵੀ ਦੋਨੇ ਆਏ ਵੀ ਤੁਸੀਂ ਜਿਵੇਂ ਕਹੋਗੇ ਆਪਾਂ।
ਨਹੀਂ, ਮਤਲਬ ਇਹਦਾ ਜਿਹੜਾ ਸੋਲੂਸ਼ਨ ਨਿਕਲਣਾ ਉਹ ਤਾਂ ਟੇਬਲ ਤੇ ਹੀ ਹੋਣਾ।
ਇੰਦਰ ਭਾਈ, ਤੁਸੀਂ ਦੱਸੋ।
ਨਹੀਂ, ਜੇ ਡਿਪਟੀ ਸਾਹਿਬ ਇੱਥੇ ਹੀ ਆ ਜਾਣ, ਗੱਲ ਤਾਂ ਹੋਣੀ ਆ ਉੱਥੇ ਜਾ ਕੇ ਹੋਣ।
ਬਾਈ, ਪਤਾ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਤਾਂ ਸੁਣੋ।
ਬਾਈ ਜੀ, ਗੱਲ ਹੈ ਮਿਲ ਕੇ ਕਿਵੇਂ ਜਾਣਗੇ ਉਹ?
ਪਤਾ ਕੀ ਹੈ, ਦੇਖੋ, ਆਪਾਂ ਤੁਹਾਨੂੰ ਕਹਿ ਦਿੱਤਾ ਵੀ ਮੈਡਮ ਨੂੰ ਲੈ ਚੱਲਦੇ ਆ, ਦੋ ਤਿੰਨ ਲੇਡੀਜ਼ ਨਾਲ ਲੈ ਚੱਲਦੇ ਆ, ਤਿੰਨ ਲੈ ਚੱਲਦੇ ਆ, ਚਾਰ ਲੈ ਚੱਲਦੇ ਆ, ਵੱਧ ਲੈ ਚੱਲੋ ਯਾਰ।
ਉਹ ਸਾਰੇ ਮੇਨ ਹੀ ਨੇ ਇੱਥੇ, ਹਜੇ ਤੱਕ ਵਰਕਰਾਂ ਨੂੰ ਤਾਂ ਅਸੀਂ ਕਿਹਾ ਨਹੀਂਗਾ।
ਉੱਥੇ ਬੈਠ ਕੇ ਆਪਾਂ ਆਰਾਮ ਨਾਲ ਆਪਾਂ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਗੱਲਬਾਤ ਕਰਦੇ ਹਾਂ।
ਐਸਓ ਸਾਹਿਬ ਦੇਖੋ, ਬੇਨਤੀ ਆ, ਚਾਹੇ ਡਿਪਟੀ ਸਾਹਿਬ ਵੀ ਨਾ ਆਉਣ ਤੇ ਆਪਾਂ ਵੀ ਨਾ ਉੱਥੇ ਹੋਈਏ, ਤੁਸੀਂ ਉਹਨਾਂ ਨੂੰ ਬੁਲਾ ਲਓ ਬਾਵੇ ਨੂੰ ਇੱਥੇ, ਉਹ ਬਾਹਰ ਗਲਤੀ ਮੰਨ ਲੈਣਗੇ।
ਯਾਰ, ਮੈਂ ਕਹਿੰਦਾ ਵੱਡੇ ਭਾਈ ਉੱਥੇ ਬੁਲਾਉਣੇ ਆ ਨਾ।
ਕਾਂਗਰਸੀਆਂ ਦਾ ਕਹਿਣਾ ਹੈ ਕਿ ਇਨਸਾਫ ਦੀ ਗੁਹਾਰ ਲਈ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਹੈ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਦੇ ਵਿਰੋਧ 'ਚ ਅਸੀਂ ਰਾਏਕੋਟ ਥਾਣੇ ਦਾ ਘਿਰਾਓ ਕੀਤਾ ਹੈ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਤੱਕ ਅਸੀਂ ਮੋਰਚਾ ਲਗਾ ਕੇ ਰੱਖਾਂਗੇ। ਖੈਰ, ਉਧਰ ਪੁਲਿਸ ਵੀ ਇਸ ਮਾਮਲੇ ਨੂੰ ਸੁਲਝਾਉਣ ਦੇ ਵਿੱਚ ਜੁਟੀ ਹੋਈ ਹੈ, ਪਰ ਮੀਡੀਆ ਦੇ ਕੈਮਰੇ ਅੱਗੇ ਕਿਸੇ ਵੀ ਅਧਿਕਾਰੀ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਪੁਲਿਸ ਅਧਿਕਾਰੀ ਵੀਡੀਓ ਦੇ ਵਿੱਚ ਕਹਿੰਦੇ ਸੁਣਾਈ ਦਿੱਤੇ ਨੇ ਕਿ ਟੇਬਲ ਤੇ ਬੈਠ ਕੇ ਮਸਲੇ ਦਾ ਹੱਲ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਦੋਵਾਂ ਧਿਰਾਂ ਨੂੰ ਬਿਠਾ ਕੇ ਮਸਲੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।